ਇੱਕ ਜਿਹੜਾ ਪਰਸੋਂ ਐਕਸੀਡੈਂਟ ਹੋਇਆ ਸੀਗਾ, ਥੈਲਾ ਮਿਲ ਜਾਂਦੇ ਸੀ ਗੜ੍ਹਸ਼ੰਕਰ ਕੋਲੇ, ਟਰਾਲੀ ਆਉਂਦਾ ਟਰੈਕਟਰ ਉੱਧਰ ਲੱਗ ਗਿਆ ਸੀ ਗੱਡੀ ਦੇ ਵਿੱਚ। ਕੋਈ ਭਰਾ ਦਾ ਮਤਲਬ ਕਿ ਕਾਫੀ ਨੁਕਸਾਨ ਹੋਇਆ। ਨੁਕਸਾਨ ਤਾਂ 1.5 ਤੋਂ 2 ਲੱਖ ਰੁਪਏ ਦਾ ਵਿੱਚ ਦੱਸਦੇ ਆ ਵੀ ਕੁਝ ਗਾਂਹ ਵਾਲੀ ਪਾਰਟੀ ਨੂੰ ਪੈਸੇ ਦੇਣੇ ਪੈ ਗਏ। ਤੇ ਚਲੋ ਆਪਣੇ ਭਰਾ ਉੱਥੇ ਪਹੁੰਚੇ ਵੀ ਸੀ, ਯੂਨੀਅਨ ਦੇ ਮੈਂਬਰ ਉੱਥੇ, ਇਹਨਾਂ ਦਾ ਰਾਜੀ ਬੰਦਾ ਹੋ ਗਿਆ ਸੀ ਉਹਨਾਂ ਨਾਲ, ਮੂਹਰਲੀ ਪਾਰਟੀ, ਅੱਗੇ ਵਾਲੀ ਪਾਰਟੀ ਨਾਲ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਯੂਨੀਅਨ ਵੱਲੋਂ 20,000 ਰੁਪਇਆ ਵੀ ਲੱਖ ਤੋਂ ਪਲੱਸ ਜਿਹੜਾ ਨੁਕਸਾਨ ਹੁੰਦਾ ਤਾਂ ਯੂਨੀਅਨ ਵੱਲੋਂ ਕਿਹਾ ਗਿਆ। ਉਹ ਅੱਜ ਆਪਣੇ ਭਰਾ ਸਾਰੇ, ਆਪਣੇ ਸੀਨੀਅਰ ਮੈਂਬਰ, ਸੀਨੀਅਰ ਟੀਮ ਸਾਰੀ ਖੜੀ ਹੈ, ਜ਼ਿਲ੍ਹਾ ਪ੍ਰਧਾਨ ਸਾਰੇ ਖੜੇ, ਉਹਨਾਂ ਦੀ ਹਾਜ਼ਰੀ 'ਚ ਭਰਾ ਨੂੰ ਆਪਾਂ ਅੱਜ ਚੈੱਕ
ਕਤਰੀ ਲਾਓ ਤੁਸੀਂ।
ਇਹ ਚੈੱਕ ਅੱਜ ਭਰਾ ਨੂੰ ਆਪਾਂ ਯੂਨੀਅਨ ਕੰਨੀਓਂ ਦਿੱਤਾ ਹੈਗਾ। ਬਾਕੀ ਇਹ ਬਾਈ ਦਾ ਆਪਾਂ ਸਕੈਨਰ ਵੀ ਪਾਵਾਂਗੇ ਗਰੁੱਪ ਦੇ ਵਿੱਚ, ਤੇ ਜੋ ਵੀ ਆਪਣੀ 200 ਰੁਪਿਆ ਪ੍ਰਤੀ ਮੈਂਬਰ ਕਿਹਾ ਹੋਇਆ, ਉਹ ਵੀ ਜਿੰਨਾ ਹੋ ਸਕੇ ਵੀ ਸਪੋਰਟ ਕਰਿਓ ਵੱਧ ਤੋਂ ਵੱਧ। ਤੇ ਇਸ ਕਰਕੇ ਐਂ ਵੀ ਜੇ ਕੋਈ ਭਰਾ ਨੂੰ ਦਿੱਕਤ ਆਉਂਦੀ ਹੈ ਕੱਲ੍ਹ ਨੂੰ, ਕੋਈ ਇਕੱਲੇ ਨੂੰ ਬਹੁਤ ਮੁਸ਼ਕਲ ਹੋ ਜਾਂਦੀ ਹੈ, ਤੇ ਗਰੁੱਪ ਆਪਣਾ ਮਿਲਿਆ ਹੋਇਆ, ਉਹਦੇ ਵਿੱਚ ਕੋਈ ਆਪਾਂ ਨੂੰ ਵੱਡੀ ਗੱਲ ਨਹੀਂ 100 100 200 ਨਾਲ। ਤੇ ਇਹ ਕਰਕੇ ਸਾਰੇ ਭਰਾਵਾਂ ਦਾ ਵੀਰਾਂ ਧੰਨਵਾਦ ਕਰਦੇ ਹਾਂ।